ਗੂਜਰੀ ਮਹੱਲਾ ਚੌਥਾ। ਜਿਨ ਸਤਿਗੁਰ ਪੁਰਖੁ ਜਿਨਿ ਹਰਿ ਪ੍ਰਭੁ ਪਾਇਆ, ਮੋ ਕਉ ਕਰਿ ਉਪਦੇਸੁ ਹਰਿ ਮੀਠ ਲਗਾਵੈ। ਮਨ ਤਨ ਸੀਤਲ ਸਭ ਹਰਿਆ ਹੋਆ, ਵਡਭਾਗੀ ਹਰਿ ਨਾਮੁ ਧਿਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 494। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਗੂਜਰੀ ਦੇ ਵਿੱਚ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਜਿਨ ਸਤਿਗੁਰ ਪੁਰਖ ਜਿਨ ਹਰਿ ਪ੍ਰਭ ਪਾਇਆ, ਮੋ ਕਉ ਕਰ ਉਪਦੇਸ ਹਰਿ ਮੀਠ ਲਗਾਵੈ। ਜਿਨ ਸਤਿਗੁਰ ਪੁਰਖ ਜਿਨ ਹਰਿ ਪ੍ਰਭ ਪਾਇਆ, ਅਰਥਾਤ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਉਹ ਸਤਿਗੁਰੂ ਪਾਤਸ਼ਾਹ ਜਿਹੜਾ ਪੁਰਖ ਅਰਥਾਤ ਇੱਕ ਰਸ ਵਿਆਪਕ ਹੈ ਸਾਰੇ ਜਗਤ ਦੇ ਵਿੱਚ, ਉਸ ਨੂੰ ਪਾਉਣਾ ਕੀਤਾ ਹੈ। ਜਿਹੜੇ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਹਰੀ ਪ੍ਰਭੂ ਨੂੰ ਪਾਉਣਾ ਕੀਤਾ ਹੈ, ਜਿਨ ਸਤਿਗੁਰ ਪੁਰਖ ਜਿਨ ਹਰਿ ਪ੍ਰਭ ਪਾਇਆ, ਕਹਿੰਦੇ ਮੋ ਕਉ ਕਰ ਉਪਦੇਸ ਹਰਿ ਮੀਠ ਲਗਾਵੈ। ਕਿਤੇ ਕਿਰਪਾ ਦੇ ਘਰ ਚ ਆ ਜਾਣ ਉਹ ਗੁਰਮੁਖ ਗੁਰੂ ਪਿਆਰੇ, ਮੈਨੂੰ ਵੀ ਗੁਰੂ ਮਹਾਰਾਜ ਦਾ ਉਪਦੇਸ਼ ਕਰਕੇ, ਹਰੀ ਦਾ ਉਪਦੇਸ਼ ਕਰਕੇ ਹਰੀ ਮਿੱਠਾ ਲੱਗਣ ਲਾ ਦੇਣ, ਤਾਂ ਮਹਾਰਾਜ ਕਹਿੰਦੇ ਮਨ ਤਨ ਸੀਤਲ ਸਭ ਹਰਿਆ ਹੋਆ, ਵਡਭਾਗੀ ਹਰਿ ਨਾਮ ਧਿਆਵੈ। ਮਨ ਤਨ ਸੀਤਲ ਸਭ ਹਰਿਆ ਹੋਆ, ਮੇਰੇ ਮਨ ਤੇ ਤਨ ਦੇ ਵਿੱਚ ਠੰਡ ਪੈ ਜਾਵੇ। ਮਹਾਰਾਜ ਕਹਿੰਦੇ ਸਭ ਹਰਿਆ ਹੋਆ, ਸਾਰਾ ਕੁਝ ਹੀ ਹਰਿਆ ਭਰਿਆ ਹੋ ਜਾਵੇ, ਬਾਗੋ ਬਾਗ ਹੋ ਜਾਵੇ, ਖਿੜ ਜਾਵੇ। ਮਹਾਰਾਜ ਕਹਿੰਦੇ ਵਡਭਾਗੀ ਹਰਿ ਨਾਮ ਧਿਆਵੈ, ਤੇ ਵੱਡਿਆਂ ਭਾਗਾਂ ਵਾਲੇ ਮਹਾਰਾਜ ਕਹਿੰਦੇ ਹਰੀ ਦੇ ਨਾਮ ਨੂੰ ਧਿਆਉਣ ਲੱਗ ਪੈਣ। ਜੇ ਗੁਰਮੁਖ ਗੁਰੂ ਪਿਆਰੇ ਹਰੀ ਦੀ ਕਿਰਪਾ ਤੋਂ ਉਪਰੰਤ ਜਗਿਆਸੂ ਜਨਾਂ ਨੂੰ ਹਰੀ ਦਾ ਉਪਦੇਸ਼ ਸੁਣਾ ਕੇ ਹਰੀ ਮਿੱਠਾ ਲੱਗਣ ਲਾ ਦੇਣ, ਤੇ ਸਾਰੀ ਤਬਦੀਲੀ ਕ੍ਰਾਂਤੀ ਆ ਜਾਂਦੀ ਜੀਵਨ ਦੇ ਵਿੱਚ ਭਾਈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਭਾਈ ਰੇ ਮੋ ਕਉ ਕੋਈ ਆਏ ਮਿਲੈ ਹਰਿ ਨਾਮ ਦ੍ਰਿੜਾਵੈ।
ਮੇਰੇ ਪ੍ਰੀਤਮ ਪ੍ਰਾਨ ਮਨ ਤਨ ਸਭ ਦੇਵਾ, ਮੇਰੇ ਹਰਿ ਪ੍ਰਭ ਕੀ ਹਰਿ ਕਥਾ ਸੁਨਾਵੈ। ਰਹਾਉ। ਭਾਈ ਰੇ ਮੋ ਕਉ ਕੋਈ ਆਏ ਮਿਲੈ ਹਰਿ ਨਾਮ ਦ੍ਰਿੜਾਵੈ। ਹੇ ਭਾਈ ਜਨੋ, ਕੋਈ ਗੁਰਮੁਖ ਗੁਰੂ ਪਿਆਰਾ ਆ ਕੇ ਮੈਨੂੰ ਮਿਲਣਾ ਕਰੇ ਤੇ ਆ ਕੇ ਮਹਾਰਾਜ ਕਹਿੰਦੇ ਮਿਲ ਕੇ ਹਰੀ ਦੇ ਨਾਮ ਦੇ ਵਿੱਚ ਮੈਨੂੰ ਦ੍ਰਿੜ ਕਰ ਦੇਵੇ, ਪਰਪੱਕ ਕਰ ਦੇਵੇ। ਜਿਵੇਂ ਪਾਤਸ਼ਾਹ ਕਹਿੰਦੇ ਨਾ, ਸਤ ਸੰਗਤ ਮਿਲੇ ਤਾਂ ਦ੍ਰਿੜਤਾ ਆਵੈ। ਜਦੋਂ ਸਤ ਸੰਗਤ ਮਿਲਦੀ ਹੈ, ਪਰਪੱਕਤਾ ਆਉਂਦੀ, ਜੀਵਨ ਦੇ ਵਿੱਚ ਦ੍ਰਿੜਤਾ ਆਉਂਦੀ ਹੈ। ਮਹਾਰਾਜ ਕਹਿੰਦੇ ਕੋਈ ਗੁਰਮੁਖ ਗੁਰੂ ਪਿਆਰਾ ਆ ਕੇ ਮੈਨੂੰ ਮਿਲਣਾ ਕਰੇ ਤੇ ਮੈਨੂੰ ਹਰੀ ਦੇ ਨਾਮ ਦੇ ਵਿੱਚ ਦ੍ਰਿੜ ਕਰ ਦੇਵੇ, ਪਰਪੱਕ ਕਰ ਦੇਵੇ। ਕਹਿੰਦੇ ਮੇਰੇ ਪ੍ਰੀਤਮ ਪ੍ਰਾਨ ਮਨ ਤਨ ਸਭ ਦੇਵਾਂ, ਮੇਰੇ ਹਰਿ ਪ੍ਰਭ ਕੀ ਹਰਿ ਕਥਾ ਸੁਨਾਵੈ। ਰਹਾਉ। ਮੇਰੇ ਪ੍ਰੀਤਮ ਪ੍ਰਾਨ, ਉਹ ਗੁਰਮੁਖ ਗੁਰੂ ਪਿਆਰੇ ਤਾਂ ਮੇਰੇ ਪ੍ਰਾਣਾਂ ਦੇ ਪ੍ਰੀਤਮ ਨੇ, ਮੇਰੇ ਪ੍ਰਾਣਾਂ ਦੇ ਪਿਆਰੇ ਨੇ। ਮਨ ਤਨ ਸਭ ਦੇਵਾਂ, ਮੈਂ ਆਪਣਾ ਮਨ ਵੀ ਤੇ ਤਨ ਵੀ ਆਦਿ ਸਾਰਾ ਕੁਝ ਹੀ ਉਹਨਾਂ ਨੂੰ ਦੇ ਦੇਵਾਂ, ਉਹਨਾਂ ਦੇ ਅਰਪਣ ਕਰ ਦੇਵਾਂ। ਕਿਹਨਾਂ ਦੇ? ਮਹਾਰਾਜ ਕਹਿੰਦੇ ਮੇਰੇ ਹਰਿ ਪ੍ਰਭ ਕੀ ਹਰਿ ਕਥਾ ਸੁਨਾਵੈ। ਜਿਹੜੇ ਮੈਨੂੰ ਮੇਰੇ ਹਰੀ ਪ੍ਰਭੂ ਦੀ ਕਥਾ ਸੁਣਾਉਣੀ ਕਰਨ ਭਾਈ। ਜਿਵੇਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਬਚਨ ਹੈ ਨਾ, ਕਹਿੰਦੇ ਤੈ ਸਾਹਿਬ ਕੀ ਬਾਤ ਜੇ ਆਖੇ ਕਹੋ ਨਾਨਕ ਕਿਆ ਦੀਜੈ। ਕਹਿੰਦੇ ਸੀਸ ਵੱਢੇ ਕਰ ਬੈਸਣ ਦੀਜੈ, ਵਿਣ ਸਿਰ ਸੇਵ ਕਰੀਜੈ। ਜਿਹੜਾ ਤੇਰੀ ਮਾਲਕ ਦੀ ਮੈਨੂੰ ਕੋਈ ਗੱਲ ਸੁਣਾਵੇ, ਦੱਸੋ ਉਹਨੂੰ ਕੀ ਦੇਵੀਏ? ਪਾਤਸ਼ਾਹ ਕਹਿੰਦੇ ਸਿਰ ਵੱਢ ਕੇ ਉਹਦੇ ਬਹਿਣ ਦੇ ਲਈ ਮੂਹੜਾ ਬਣਾ ਕੇ ਦੇ ਦਈਏ ਤੇ ਬਿਨਾਂ ਸਿਰ ਤੋਂ ਉਹਦੀ ਸੇਵਾ ਕਰਦੇ ਫਿਰੀਏ ਧੜ ਦੇ ਨਾਲ ਹੀ। ਸੋ ਇੱਥੇ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਮੈਂ ਆਪਣੇ ਮਨ ਤੇ ਤਨ ਆਦਿ ਸਾਰਾ ਕੁਝ ਹੀ ਉਹਨਾਂ ਦੇ ਅਰਪਣ ਕਰ ਦੇਵਾਂ, ਜਿਹੜਾ ਮੈਨੂੰ ਮੇਰੇ ਪਿਆਰੇ ਦੀ ਕਥਾ ਸੁਣਾਉਣੀ ਕਰੇ ਭਾਈ। ਸੋ ਰਹਾਉ ਭਾਵ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਧੀਰਜ ਧਰਮ ਗੁਰਮਤਿ ਹਰਿ ਪਾਇਆ, ਨਿਤ ਹਰਿ ਨਾਮੈ ਹਰਿ ਸਿਉ ਚਿਤ ਲਾਵੈ। ਅੰਮ੍ਰਿਤ ਬਚਨ ਸਤਿਗੁਰ ਕੀ ਬਾਣੀ, ਜੋ ਬੋਲੈ ਸੋ ਮੁਖ ਅੰਮ੍ਰਿਤ ਪਾਵੈ। ਧੀਰਜ ਧਰਮ ਗੁਰਮਤਿ ਹਰਿ ਪਾਇਆ, ਅਰਥਾਤ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਗੁਰੂ ਮਹਾਰਾਜ ਜੀਆਂ ਤੋਂ ਮੱਤ ਲੈ ਕੇ ਹਰੀ ਨੂੰ ਪਾਉਣਾ ਕੀਤਾ ਨਾ, ਮਹਾਰਾਜ ਕਹਿੰਦੇ ਉਹਨਾਂ ਨੂੰ ਦੈਵੀ ਗੁਣਾਂ ਦੀ ਦਾਤ ਪ੍ਰਾਪਤ ਹੋਈ। ਸਤ, ਸੰਤੋਖ, ਦਇਆ, ਧਰਮ, ਧੀਰਜ ਵਗੈਰਾ, ਜਾਂ ਫਿਰ ਜਿਨ੍ਹਾਂ ਨੇ ਹਰੀ ਦੇ ਦਰ ਤੋਂ ਗੁਰੂ ਮਹਾਰਾਜ ਜੀਆਂ ਤੋਂ ਮੱਤ ਲੈ ਕੇ ਇਹਨਾਂ ਦੈਵੀ ਗੁਣਾਂ ਨੂੰ ਪਾਉਣਾ ਕੀਤਾ, ਧੀਰਜ ਧਰਮ ਵਗੈਰਾ ਨੂੰ, ਮਹਾਰਾਜ ਕਹਿੰਦੇ ਨਿਤ ਹਰਿ ਨਾਮੈ ਹਰਿ ਸਿਉ ਚਿਤ ਲਾਵੈ। ਉਹ ਤਾਂ ਨਿਤ ਹਰੀ ਜੀ ਦੇ ਨਾਮ ਦੇ ਸਦਕਾ ਹਰੀ ਦੇ ਨਾਲ ਚਿੱਤ ਨੂੰ ਜੋੜੀ ਰੱਖਦੇ ਨੇ, ਹਰੀ ਦੇ ਚਰਨਾਂ ਨਾਲ ਆਪਣੇ ਧਿਆਨ ਨੂੰ ਲਾਈ ਰੱਖਦੇ ਨੇ। ਕਹਿੰਦੇ ਅੰਮ੍ਰਿਤ ਬਚਨ ਸਤਿਗੁਰ ਕੀ ਬਾਣੀ, ਜੋ ਬੋਲੈ ਸੋ ਮੁਖ ਅੰਮ੍ਰਿਤ ਪਾਵੈ।
ਅੰਮ੍ਰਿਤ ਬਚਨ ਸਤਿਗੁਰ ਕੀ ਬਾਣੀ। ਅਸਲ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀਆਂ ਦੀ ਜਿਹੜੀ ਬਾਣੀ ਹੈ ਨਾ, ਮਹਾਰਾਜ ਕਹਿੰਦੇ ਅੰਮ੍ਰਿਤਮਈ ਬਚਨ ਨੇ, ਅੰਮ੍ਰਿਤ ਰੂਪ ਬਚਨ ਨੇ ਇਹ। ਜੋ ਬੋਲੈ ਸੋ ਮੁਖ ਅੰਮ੍ਰਿਤ ਪਾਵੈ। ਔਰ ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਗੁਰੂ ਮਹਾਰਾਜ ਜੀਆਂ ਦੀ ਬਾਣੀ ਨੂੰ ਆਪਣੀ ਰਸਨਾ ਦੇ ਨਾਲ, ਮੁਖਾਰਬਿੰਦ ਦੇ ਨਾਲ ਬੋਲਣਾ ਕਰਦਾ, ਉਚਾਰਨ ਕਰਨਾ ਕਰਦਾ ਹੈ, ਉਹ ਮਾਨੋ ਆਪਣੇ ਮੁਖ ਦੇ ਵਿੱਚ ਅੰਮ੍ਰਿਤ ਹੀ ਪਾ ਰਿਹਾ ਹੈ, ਉਹ ਮਾਨੋ ਅੰਮ੍ਰਿਤ ਹੀ ਪੀ ਰਿਹਾ ਆਪਣੀ ਰਸਨਾ ਦੇ ਨਾਲ, ਜਿਹੜਾ ਵੀ ਗੁਰਬਾਣੀ ਨੂੰ ਪੜ੍ਹਨਾ ਕਰਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਨਿਰਮਲ ਨਾਮ ਜਿਤ ਮੈਲ ਨਾ ਲਾਗੈ, ਗੁਰਮਤਿ ਨਾਮ ਜਪੈ ਲਿਵ ਲਾਵੈ। ਨਾਮ ਪਦਾਰਥ ਜਿਨ ਨਰ ਨਹੀਂ ਪਾਇਆ, ਸੇ ਭਾਗਹੀਣ ਮੋਏ ਮਰ ਜਾਵੈ। ਨਿਰਮਲ ਨਾਮ ਜਿਤ ਮੈਲ ਨਾ ਲਾਗੈ, ਅਰਥਾਤ ਕਿ ਅਸਲ ਦੇ ਵਿੱਚ ਨਿਰਮਲ ਜਾਂ ਮੈਲ ਤੋਂ ਰਹਿਤ ਪਵਿੱਤਰ ਤਾਂ ਕੇਵਲ ਇੱਕ ਹਰੀ ਦਾ ਨਾਮ ਹੀ ਹੈ, ਜਿਹਨੂੰ ਕਦੇ ਵੀ ਮੈਲ ਨਹੀਂ ਲੱਗਦੀ ਔਗਣਾਂ ਦੀ, ਐਬਾਂ ਦੀ, ਵਿਕਾਰਾਂ ਦੀ। ਗੁਰਮਤਿ ਨਾਮ ਜਪੈ ਲਿਵ ਲਾਵੈ, ਤੇ ਜਿਹੜਾ ਵੀ ਗੁਰੂ ਮਹਾਰਾਜ ਤੋਂ ਮੱਤ ਲੈ ਕੇ ਨਾਮ ਨੂੰ ਜਪਣਾ ਕਰਦਾ ਨਾ ਭਾਈ, ਉਹ ਆਪਣੀ ਲਿਵ ਲਾਉਣੀ ਕਰਦਾ ਹਰੀ ਜੀ ਦੇ ਚਰਨਾਂ ਦੇ ਨਾਲ, ਸੁਰਤੀ ਜੋੜਨੀ ਕਰਦਾ। ਕਹਿੰਦੇ, ਨਾਮ ਪਦਾਰਥ ਜਿਨ ਨਰ ਨਹੀਂ ਪਾਇਆ, ਸੇ ਭਾਗਹੀਣ ਮੋਏ ਮਰ ਜਾਵੈ। ਨਾਮ ਪਦਾਰਥ ਜਿਨ ਨਰ ਨਹੀਂ ਪਾਇਆ, ਜਿਨ੍ਹਾਂ ਵੀ ਨਰਾਂ ਨੇ, ਜਿਨ੍ਹਾਂ ਵੀ ਮਨੁੱਖਾਂ ਨੇ ਨਾਮ ਰੂਪੀ ਪਦਾਰਥ ਨੂੰ ਪਾਉਣਾ ਹੀ ਨਹੀਂ ਕੀਤਾ ਪਾਤਸ਼ਾਹ ਦੇ ਦਰ ਤੋਂ, ਮਹਾਰਾਜ ਕਹਿੰਦੇ, ਸੇ ਭਾਗਹੀਣ ਮੋਏ ਮਰ ਜਾਵੈ। ਉਹ ਤੇ ਭਾਗਾਂ ਤੋਂ ਵਿਹੂਣੇ ਨੇ, ਮੋਏ, ਉਹ ਮੋਏ ਹੋਏ ਨੇ, ਜਿਉਂਦਿਆਂ ਹੀ ਮਰੇ ਹੋਏ ਨੇ, ਮਰ ਜਾਵੈ ਤੇ ਮਰ ਕੇ ਵੀ ਮਰ ਜਾਂਦੇ ਨੇ। ਮਹਾਰਾਜ ਕਹਿੰਦੇ ਆਤਮਿਕ ਮੌਤੇ ਮਰਦੇ ਨੇ ਉਹ। ਆਨੰਦ ਮੂਲ ਜਗ ਜੀਵਨ ਦਾਤਾ, ਸਭ ਜਨ ਕਉ ਅਨੰਦ ਕਰੋ ਹਰ ਧਿਆਵੈ। ਤੂੰ ਦਾਤਾ ਜੀ ਸਭ ਤੇਰੇ, ਜਨ ਨਾਨਕ ਗੁਰਮੁਖ ਬਖਸ਼ ਮਿਲਾਵੈ। ਸੋ ਚੌਥੇ ਪਦੇ ਚ ਮਹਾਰਾਜ ਕਿਰਪਾ ਕਰਦੇ ਨੇ, ਆਨੰਦ ਮੂਲ ਜਗ ਜੀਵਨ ਦਾਤਾ, ਦੁਨੀਆ ਦੇ ਕੁੱਲ ਆਨੰਦਾਂ ਦਾ ਮੂਲ, ਸਵਾਦਾਂ ਦਾ ਮੁੱਢ। ਮਹਾਰਾਜ ਕਹਿੰਦੇ ਸਾਰੇ ਜਗਤ ਦਾ ਜੀਵਨ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਵੱਡਾ ਦਾਤਾ ਹੈ ਨਾ, ਉਹੀ ਹੈ ਭਾਈ। ਆਨੰਦ ਮੂਲ ਜਗ ਜੀਵਨ ਦਾਤਾ, ਸਭ ਜਨ ਕਉ ਅਨੰਦ ਕਰੋ ਹਰ ਧਿਆਵੈ। ਤੇ ਜਿੰਨੇ ਵੀ ਜਨ, ਜਿੰਨੇ ਵੀ ਹਰੀ ਦੇ ਦਾਸ ਨੇ ਨਾ, ਜਿਹੜੇ ਹਰੀ ਨੂੰ ਧਿਆਉਣਾ ਕਰਦੇ ਨੇ, ਉਹਨਾਂ ਸਾਰੇ ਜਨਾਂ ਨੂੰ ਆਨੰਦ ਦੀ ਦਾਤ ਕਰਦੇ ਨੇ ਪਾਤਸ਼ਾਹ। ਸਭ ਜਨ ਕਉ ਆਨੰਦ ਕਰੋ ਹਰ ਧਿਆਵੈ। ਉਹਨਾਂ ਸਾਰਿਆਂ ਨੂੰ ਆਨੰਦਾਂ ਦੀ ਦਾਤ ਬਖਸ਼ ਦਿੰਦੇ ਨੇ ਪਾਤਸ਼ਾਹ, ਜਿਹੜੇ ਹਰੀ ਨੂੰ ਧਿਆਉਂਦੇ ਨੇ, ਕਿਉਂਕਿ ਆਨੰਦਾਂ ਦਾ ਮੂਲ ਮੁੱਢ ਅਸਲਾ ਜੂ ਉਹ ਆਪ ਹੈ। ਤੂੰ ਦਾਤਾ ਜੀ ਸਭ ਤੇਰੇ, ਜਨ ਨਾਨਕ ਗੁਰਮੁਖ ਬਖਸ਼ ਮਿਲਾਵੈ।
ਤੂੰ ਦਾਤਾ ਜੀਅ ਸਭ ਤੇਰੇ। ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਦਾਤਾਂ ਕਰਨੇ ਵਾਲਾ ਦਾਤਾ ਹੈ ਤੇ ਸਾਰੇ ਜੀਵ ਹੀ ਤੇਰੇ ਨੇ ਪਾਤਸ਼ਾਹ ਜੀ। ਜਨ ਨਾਨਕ ਗੁਰਮੁਖ ਬਖਸ਼ ਮਿਲਾਵੈ। ਤੇ ਚੌਥੇ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਨੇ, ਪਾਤਸ਼ਾਹ ਅਸੀਂ ਤੁਹਾਡੇ ਜਨ ਹਾਂ, ਤੁਹਾਡੇ ਦਾਸ ਹਾਂ। ਗੁਰਮੁਖ ਬਖਸ਼ ਮਿਲਾਵੈ, ਤੂੰ ਜੀਵਾਂ ਨੂੰ ਗੁਰੂ ਦੇ ਦੁਆਰਾ ਬਖਸ਼ ਕੇ ਆਪਣੇ ਚਰਨਾਂ ਦੇ ਨਾਲ ਮਿਲਾ ਲੈਂਦਾ ਹੈ। ਆਨੰਦ ਮੂਲ ਜਗ ਜੀਵਨ ਦਾਤਾ, ਸਭ ਜਨ ਕੋ ਅਨੰਦ ਕਰੋ ਹਰਿ ਧਿਆਵੈ। ਤੂੰ ਦਾਤਾ ਜੀਅ ਸਭ ਤੇਰੇ, ਜਨ ਨਾਨਕ ਗੁਰਮੁਖ ਬਖਸ਼ ਮਿਲਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।